ਕੰਪਲਾਈਂਸ ਹੁਣ ਜਦ ਸੁਣਵਾਈ ਚੱਲੀ ਕੰਪਲਾਈਂਸ, ਫਿਰ ਗੁੰਡਾਗਰਦੀ ਕਿੱਦਾਂ ਇੱਕ ਸਰਪੰਚ ਕਰ ਜਾਏ? ਸਰਪੰਚ ਦੀ ਐਡੀ ਔਕਾਤ, ਇਹਨੂੰ ਕਰੋ ਸਸਪੈਂਡ।
ਸਰ, ਲਿਆਂਦਾ ਧਿਆਨ ਚ, 21 ਤਰੀਕ ਨੂੰ ਆਖੋ ਸਰ, ਮੈਂ ਨਾ ਕੰਮ ਸ਼ੁਰੂ ਕੀਤਾ, ਮੈਂ ਨਾ ਇਹਨਾਂ ਕੋਲ ਗਿਆ ਜੀ, ADC ਸਾਹਿਬ ਕੋਲ, ਇਹਨਾਂ ਨੇ ਡਾਇਰੈਕਸ਼ਨ ਦਿੱਤੀ ਸਾਰਿਆਂ ਨੂੰ।
ਔਰ ਇਹਨਾਂ ਦੇ ਖਿਲਾਫ ਵਿਭਾਗੀ ਇਨਕੁਆਇਰੀ, ਕਮਿਸ਼ਨ ਦੇ ਆਰਡਰਾਂ ਨੂੰ ਨਾ ਫੋਲੋ ਕਰਨਾ ਔਰ ਜਿਹੜੀਆਂ ਸਿਵਲ ਸਰਵਿਸ ਰੂਲ ਨੇ ਉਹ ਵੀ ਵਿੱਚ ਚੱਕੋ ਇਹਨਾਂ ਦੇ।
ਗੱਲ ਹੁਣ ਕੋਟਲੀ ਸੂਰਤ ਮੱਲੀ ਵਾਲੇ।
ਕਮਿਸ਼ਨ ਕੋਟ ਨਹੀਂ ਗਿਣਦੇ, ਕਾਲਾ ਕੋਟ ਪਾਇਆ, are you lawyer?
ਪਰ ਉਹ ਸਰਪੰਚ ਇੰਨਾ ਕਾਹਲਾ ਸੀਗਾ, ਉਹਦੇ ਅੰਦਰ ਜਰਾਸੀਮ ਹੀ ਇੰਨਾ, ਮਤਲਬ ਧੌਣ ਚ ਸਰੀਆ ਹੀ ਇੰਨਾ ਆ ਕਿ ਵੀ ਦੂਆ ਬੰਦਾ ਬੰਦੇ ਨੂੰ ਬੰਦਾ ਹੀ ਨਹੀਂ ਸਮਝ।
ਇਹਨਾਂ ਦੋਵਾਂ ਦੀ, BDPO ਦੀ ਵੀ ਔਰ ਉਹਦੀ ਸੈਕਟਰੀ ਦੀ ਪਹਿਲੇ ਨੰਬਰ ਤੇ, ਇੱਕ ਨੰਬਰ ਤੇ ਉਹਦਾ ਲਿਖੋ। ਕਰੋ ਸਸਪੈਂਡ ਇਹਨਾਂ ਨੂੰ ਅੱਜ ਹੀ। ਕੰਪਲਾਈਂਸ ਹੁਣ ਜਦ ਸੁਣਵਾਈ ਚੱਲੀ ਕੰਪਲਾਈਂਸ, ਫਿਰ ਗੁੰਡਾਗਰਦੀ ਕਿੱਦਾਂ ਇੱਕ ਸਰਪੰਚ ਕਰ ਜਾਏ? ਸਰਪੰਚ ਦੀ ਐਡੀ ਔਕਾਤ।
ਸਰ, ਉਹ ਮੇਰੇ ਧਿਆਨ 'ਚ ਨਹੀਂ ਲਿਆਂਦਾ ਇਹਨਾਂ ਨੇ ਕਿ ਉਸ ਤੋਂ ਬਾਅਦ।
ਲਿਖੋ ਡਾਇਰੈਕਟਰ ਨੂੰ ਅੱਜ ਹੀ ਚਿੱਠੀ, ਇਹਨੂੰ ਕਰੋ ਸਸਪੈਂਡ।
ਸਰ, ਲਿਆਂਦਾ ਧਿਆਨ ਚ, 21 ਤਰੀਕ ਨੂੰ ਆਖੋ ਸਰ, ਮੈਂ ਨਾ ਕੰਮ ਸ਼ੁਰੂ ਕੀਤਾ, ਮੈਂ ਨਾ ਇਹਨਾਂ ਕੋਲ ਗਿਆ ਜੀ, ADC ਸਾਹਿਬ ਕੋਲ, ਇਹਨਾਂ ਨੇ ਡਾਇਰੈਕਸ਼ਨ ਦਿੱਤੀਆਂ ਸਾਰਿਆਂ ਨੂੰ। ਤੁਸੀਂ ਕਿੱਦਾਂ ਕਹਿਣ ਦੇ?
ਇਹਦੀ ਸਸਪੈਂਸ਼ਨ ਸਰਪੰਚ ਦੀ 25 ਤਰੀਕ ਨੂੰ ਲੈ ਕੇ ਆ ਜਾਓ। ਇਹਨਾਂ ਦੋਵਾਂ ਦੀ, BDPO ਦੀ ਵੀ ਔਰ ਉਹਦੀ ਸੈਕਟਰੀ ਦੀ ਪਹਿਲੇ ਨੰਬਰ ਤੇ, ਇੱਕ ਨੰਬਰ ਤੇ ਉਹਦਾ ਲਿਖੋ। ਕਰੋ ਸਸਪੈਂਡ ਇਹਨਾਂ ਨੂੰ ਅੱਜ ਹੀ। ਤੇ ਚੰਡੀਗੜ੍ਹ ਹੈੱਡਕੁਆਟਰ ਬਣਾਓ ਇਹਨਾਂ ਦਾ। ਔਰ ਇਹਨਾਂ ਦੇ ਖਿਲਾਫ ਵਿਭਾਗੀ ਇਨਕੁਆਇਰੀ, ਕਮਿਸ਼ਨ ਦੇ ਆਰਡਰਾਂ ਨੂੰ ਨਾ ਫੋਲੋ ਕਰਨਾ ਔਰ ਜਿਹੜੀਆਂ ਸਿਵਲ ਸਰਵਿਸ ਰੂਲ ਨੇ ਉਹ ਵੀ ਵਿੱਚ ਚੱਕੋ ਇਹਨਾਂ ਦੇ।
ਪ੍ਰਸ਼ਾਸਨ ਨੂੰ ਡਾਇਰੈਕਸ਼ਨ ਦਿੱਤੀ ਸੀ ਕਿ ਇਹਦੇ ਤੇ ਪੰਚਾਇਤ ਕੋਈ ਵੀ ਕੰਮ ਨਾ ਕਰੇ ਜਦੋਂ ਤੱਕ ਸੁਣਵਾਈਆਂ ਹੁੰਦੀਆਂ, ਉਹਦੇ ਸਟੇ ਆਰਡਰ ਕੀਤਾ ਸੀਗਾ। ਲੇਕਿਨ ਪ੍ਰਸ਼ਾਸਨ ਨੇ ਉਹਦੇ ਵਿੱਚ ਬਹੁਤ ਢਿੱਲ ਵਰਤੀ ਆ। ਉੱਥੋਂ ਦੇ ਪੰਚਾਇਤ ਸਕੱਤਰ, ਉੱਥੋਂ ਦੇ BDPO ਔਰ ਈਵਨ then ਜਿੱਦਣ 26 ਜਨਵਰੀ ਸੀ, ਸ਼ਾਇਦ ਉੱਦਣ ਦਿਨ ਕਿਹੜਾ ਸੀ 26 ਜਨਵਰੀ ਨੂੰ? ਸ਼ੁੱਕਰਵਾਰ ਮੇਬੀ, ਮੰਡੇ ਸੀਗਾ 26 ਜਨਵਰੀ, ਵਿਚਾਲੇ ਐਤਵਾਰ ਦੀ ਛੁੱਟੀ, ਵਿਚਾਲੇ ਸ਼ਨੀਵਾਰ ਦੀ ਛੁੱਟੀ, ਵਿਚਾਲੇ ਸ਼ੁੱਕਰਵਾਰ ਨੂੰ ਉੱਥੇ ਉਹ ਕੰਮ ਸ਼ੁਰੂ ਕਰ ਲਿਆ। ਮਤਲਬ ਬੜੀ ਵੈਲ ਪਲਾਨਡ ਵੇ ਦੇ ਨਾਲ ਕਿ ਸ਼ੁੱਕਰਵਾਰ ਕੰਮ ਕਰੋ, ਸ਼ਨੀਵਾਰ ਛੁੱਟੀ, ਪੀੜਤ ਤੇ ਸ਼ਨੀਵਾਰ ਵੀ ਚੀਕਾਂ ਮਾਰੀ ਜਾਵੇ, ਉਹਦੀ ਸੁਣਵਾਈ ਨਹੀਂ ਹੋ ਸਕਣੀ। ਐਤਵਾਰ ਛੁੱਟੀ, ਸੋਮਵਾਰ ਛੁੱਟੀ, ਗਾਹਾਂ ਫਿਰ ਛੁੱਟੀ ਇੱਕ ਰਲ ਜਾਣੀ ਸੀਗੀ। ਬੜਾ ਪੰਚਾਇਤ ਨੇ ਬੜਾ, ਸਰਪੰਚ ਬੜਾ ਕਲਪ੍ਰਿਟ ਤਰੀਕੇ ਦੇ ਨਾਲ ਉਹਨੂੰ ਜਿਹੜਾ ਹੈਗਾ ਬੜੇ ਨੋਟੋਰੀਅਸ ਤਰੀਕੇ ਦੇ ਨਾਲ ਇਸ ਗੱਲ ਨੂੰ ਅੱਗੇ ਵਧਾਇਆ ਔਰ ਮੈਨੂੰ ਇਹਦੇ ਵਿੱਚ ਪ੍ਰਸ਼ਾਸਨ ਦੀ ਮਿਲੀ ਭੁਗਤ ਦੀ ਜਿਹੜੀ ਬੂ ਆਈ ਆ। ਪਰ ਉਹ ਸਰਪੰਚ ਇੰਨਾ ਕਾਹਲਾ ਸੀਗਾ, ਉਹਦੇ ਅੰਦਰ ਜਰਾਸੀਮ ਹੀ ਇੰਨਾ, ਮਤਲਬ ਧੌਣ ਚ ਸਰੀਆ ਹੀ ਇੰਨਾ ਆ ਕਿ ਵੀ ਦੂਆ ਬੰਦਾ ਬੰਦੇ ਨੂੰ ਬੰਦਾ ਹੀ ਨਹੀਂ ਸਮਝ।
ਕੋਰਟ 'ਚ ਸਟੇ ਨਹੀਂ ਹੋਇਆ ਸਾਰੇ ਇਹਦੇ ਜਿਹੜੇ ਮੈਟਰ ਗੱਲ ਹੁਣ ਕੋਟਲੀ ਸੂਰਤ ਮੱਲੀ ਵਾਲੇ।
ਕਮਿਸ਼ਨ ਕੋਟ ਨਹੀਂ ਗਿਣਦੇ, ਕਾਲਾ ਕੋਟ ਪਾਇਆ, are you lawyer? Commission court ਨਹੀਂ ਹੈ?
ਮੈਂ ਥੱਲੇ ਦੀ ਕੋਰਟ ਦੀ ਗੱਲ ਕਰਨ ਡਿਆ ਜਨਾਬ।
ਕੀ ਹੋਇਆ?
ਮੈਂ ਜਿਹੜੀ ਲੋਅਰ ਕੋਰਟ 'ਚ ਜਿੱਥੇ ਇਹਨਾਂ ਨੇ ਸਟੇ ਮੰਗਿਆ, ਉੱਥੇ ਸਟੇ ਨਹੀਂ ਹੋਇਆ, ਮੈਂ ਉਹ ਜਨਾਬ ਨੂੰ ਦੱਸਣ ਡਿਆ।
ਇਹ ਚ ਗੁੰਡਾਗਰਦੀ ਦਾ ਜਰਾਸੀਮ ਇੰਨਾ ਸੀ, ਦਾਦਾਗਿਰੀ ਜਾਤੀਵਾਦ ਦੀ ਇੰਨੀ ਸੀ, ਇਹ ਮੈਨੂੰ ਧਮਕੀਆਂ ਮਾਰਨ ਡਿਆ ਸੀ।
ਜਨਾਬ ਜੀ, ਜਾਤੀਵਾਦ ਇਹਦੇ ਚ ਤੇ ਮਸਲਾ ਹੀ ਨਹੀਂ ਹੈਗਾ।
ਪ੍ਰਧਾਨ ਜੀ, ਬਸ ਇਹੀ ਆ।
ਪੰਚਾਇਤ ਦਾ ਮਸਲਾ।
ਮਾਨਸਿਕਤਾ ਬਹੁਤ ਪਾਸੇ ADC ਕਿਹੜੇ ਸੀਗੇ?
ਮੈਂ ਆਪਣੇ ਘਰ ਦੀ।
ਇਹ ਆ ਸਰ ਬੈਠੇ ਜੀ, ਗੁਰਸ਼ਰਨ ਸਿੰਘ।
ਉਹ ਸਰ ਰੈਫਰ ਕਰ ਦਿੱਤਾ ਸੀ ਸਰ ਇਹਨਾਂ ਨੂੰ, ADC development ਤੇ DDPO ਨੂੰ।
ਮਾਰੋ ਆਵਾਜ਼।
ਤੇ ਇਹਨਾਂ ਨੂੰ
ਜਿਹੜਾ 26 ਤਰੀਕ ਨੂੰ ਛੁੱਟੀ ਵਾਲੇ ਦਿਨ ਸਰਪੰਚ ਦੇ ਜਿੱਥੇ ਸਟੇ ਆਰਡਰ ਕਮਿਸ਼ਨ ਦੇ ਹੋਏ ਆ, ਹੋਏ ਸੀ?
ਹਾਂਜੀ।
ਦਿਖਾ ਲਓ। ਉਹਦੇ ਤੇ ਉਹ ਸਰਪੰਚ ਜਿਹੜਾ ਆ, ਉਹਦੀ ਹੁਕਮ ਅਦੂਲੀ ਕਰਦਾ ਹੋਇਆ।
ਸਾਰਾ ਇੱਕੋ ਜੀ।
ਔਰ ਉਹਦਾ ਮੈਂ ਤੁਹਾਨੂੰ ਫੋਨ ਕੀਤਾ।
ਆਪਣਾ।
ਪੜ੍ਹੋ ਜਰਾ ਕੀ ਲਿਖਿਆ ਹੈ, ਇਹ ਮੈਨੂੰ ਉੱਪਰ ਦੱਸਣਾ ਕੀ ਆ। ਅੱਜ ਗਾਜ ਤੁਹਾਡੇ ਨਹੀਂ ਤਾਂ ਅਫਸਰਾਂ ਤੇ ਡਿੱਗਣੀ ਅੱਜ।
ਬੀਡੀਪੀਓ ਸਾਹਿਬ 1/7 ਨੂੰ ਗਏ।
ਆਰਡਰ ਦੱਸੋ ਪਹਿਲਾਂ ਕੀ ਲਿਖਿਆ ਸਰ?
ਸਰ, ਥੋੜਾ ਕਲੀਅਰ
ਕੀ ਲਿਖਿਆ, ਮਾੜੀ ਲਾਈਨ ਪੜ੍ਹਿਓ।
ਇੱਕ ਮਿੰਟ ਸਰ, ਮੈਂ ਤੁਹਾਨੂੰ ਆਪ ਮੋਬਾਈਲ ਤੇ ਪਾ ਦਿੰਦਾ।
ਮਾਨਯੋਗ ਕਮਿਸ਼ਨ ਵੱਲੋਂ ਪੰਚਾਇਤ ਨੂੰ ਉਕਤ ਸਥਾਨ ਤੇ ਕੰਮ ਰੋਕਣ ਦੀ ਹਦਾਇਤ
ਕੀਤੀ ਜਾਂਦੀ ਹੈ।
ਹਾਂ, ਹੈਗਾ ਆ, ਪੜ੍ਹਾ ਦਿਓ ਇੱਧਰ।
ਆਹ ਪੜ੍ਹੋ ਜੀ, ਇੱਥੋਂ ਆ ਸਰ ਕਲੀਅਰ ਦੇਖਦਾ ਜੀ। ਠੀਕ।
ਇਹਦਾ ਕੀ ਮਤਲਬ ਹੈ? 26 ਤਰੀਕ, ਦਿਨ ਕਿਹੜਾ ਸੀ ਉਦੋਂ? ਸ਼ੁੱਕਰਵਾਰ, ਸ਼ਨੀਵਾਰ?
24 ਤਰੀਕ ਦਾ ਆਇਆ ਸਰ ਮੈਸੇਜ।
ਹਾਂ।
24 ਨੂੰ ਸਰ ਲੈਂਟਰ ਤੋੜਿਆ।
ਡੇਰਾ ਬਾਬਾ ਨਾਨਕ ਨੂੰ ਭੇਜ ਦਿੱਤਾ ਸੀ।
ਡੇਰਾ ਬਾਬਾ ਨਾਨਕ ਨੂੰ ਮਾਰੋ ਆਵਾਜ਼।
ਹਾਂ ਮੈਡਮ, ਤੇ ਇਹਨਾਂ ਨੇ ਮੌਕੇ ਤੇ ਕੰਮ ਬੰਦ ਕਰਾ ਦਿੱਤਾ ਜੀ ਇਹਨਾਂ ਨੇ।
7 ਏਕੜ ਗਏ।
ਕੰਮ ਬੰਦ ਕਰਾਤਾ ਸੀ ਪਿੰਡ, ਕਿਹੜੇ ਪਿੰਡ?
ਸਰ, ਕੋਟਲੀ ਸੁਖਮਨ।
ਕਿੰਨੀ ਤਰੀਕ ਨੂੰ?
ਸਰ, ਜਦੋਂ ਮੈਨੂੰ ਸਰ ਹੋਣਾਂ ਦਾ ਫੋਨ ਆਇਆ, ਮੈਂ ਉਸੇ ਵੇਲੇ ਸਰਪੰਚ ਨੂੰ ਸਰ, ਉਹ ਕੰਪਲੇਂਟ ਚੱਲਦੀ ਸੀ ਤੁਹਾਡੇ ਆਫਿਸ ਸਰ, ਤੇ ਉਹ ਸਰ ਹੋਣਾਂ ਨੂੰ ਮੈਂ ਫੋਨ ਆਇਆ, ਸਰ ਹੋਣਾਂ ਮੈਨੂੰ ਫੋਨ ਕਰਤਾ।
ਬੰਦ ਕਿਉਂ ਕਰਾਇਆ? ਫਿਰ ਲੈਂਟਰ ਕਿੱਦਾਂ ਪੈ ਗਿਆ?
ਸਰ, ਇਹ ਪਹਿਲੇ ਤੇ ਕੰਮ ਬੰਦ ਕਰਾ ਦਿੱਤਾ ਜੀ।
ਫਿਰ ਕੰਮ ਲੈਂਟਰ ਕਿੱਦਾਂ? ਹਾਂ, ਦੱਸੋ ਜੀ, ਜਦੋਂ ਮੈਂ ਤੁਹਾਨੂੰ ਸੂਚਨਾ ਭੇਜੀ ਆ, ਫਿਰ ਲੈਂਟਰ ਕਿੱਦਾਂ ਪੈ ਗਿਆ?
ਸਰ, ਸਾਨੂੰ ਸਰ ਰਿਪੋਰਟ ਸਰ ਨਹੀਂ ਆਈ ਹੈ।
ਮੈਂ ਫੋਨ ਤੇ ਗੱਲ ਕੀਤੀ ਤੁਹਾਡੇ ਨਾਲ, ਮੈਂ ਉਹ ਲੱਭ ਰਿਹਾ ਸੀ, ਲੱਭ ਜਾਂਦਾ ਡਾਟਾ ਜਦੋਂ ਮੈਂ ਲੱਭਣਾ।
ਜੀ ਸਰ, ਉਹ ਸਰ ਅਸੀਂ ਇਮੀਡੀਏਟਲੀ ਏਡੀਸੀ ਡਿਵੈਲਪਮੈਂਟ ਤੇ ਬੀਡੀਪੀਓ ਦੋਨਾਂ ਨੂੰ ਦੋਨੋਂ ਬੈਠੇ ਨੇ ਸਰ।
ਮਾਰੋ ਆਵਾਜ਼। ਬੋਲੋ ਜੀ, ਏਡੀ ਸਾਹਿਬ, ਕੀ ਨਾਮ ਤੁਹਾਡਾ? ਮੇਰੀ ਗੱਲ ਹੋਈ ਉਧਰ ਫੋਨ ਤੇ ਤੁਹਾਡੇ ਨਾਲ?
ਨਹੀਂ, ਮੇਰੇ ਨਾਲ ਨਹੀਂ ਸਰ।
ਸਰ, ਗੱਲ ਮੇਰੇ ਨਾਲ ਹੋਈ ਸੀ ਸਰ।
ਤੁਹਾਡੇ ਨਾਲ ਹੋਈ, ਹਾਂ।
ਇਹਨਾਂ ਨੂੰ ਫਾਰਵਰਡ ਕਰ ਦਿੱਤੀ।
ਲੈਂਟਰ ਕਿੱਦਾਂ ਪੈ ਗਿਆ?
ਜਿਸ ਦਿਨ ਗਿਆ ਤੁਹਾਨੂੰ
ਸਰ, ਸਰਪੰਚ ਹੋਣੀ ਆਏ ਆ।
ਨਹੀਂ ਬਈ, ਤੂੰ ਉੱਥੇ ਬੋਲੋ ਬਈ।
ਸਰ, ਅਸੀਂ ਤੇ ਬੰਦ ਕੰਮ ਕਰਾਤਾ ਸੀ ਹੁਣ।
ਹਾਂਜੀ, ਇਹਨਾਂ ਨੇ ਮੈਨੂੰ ਕਿਹਾ ਸੀ ਵੀ
ਲੈਂਟਰ ਕਿੱਦਾਂ ਪੈ ਗਿਆ ਬਈ? ਇਹਨੂੰ ਪਲੀਜ਼, ਇਹਨੂੰ
ਕੋਰਟ 'ਚ ਕੇਸ
ਇਹਨੂੰ ਬਾਹਰ ਭੇਜੋ ਇਹਨੂੰ।
ਨਹੀਂ, ਉਹ ਕਹਿ ਰਹੇ ਆ ਕਿ ਜਦੋਂ ਰੋਕਣ ਲਈ ਕੰਮ ਗਿਆ, ਫਿਰ ਲੈਂਟਰ।
ਸਰ, ਆਹ ਵੇਖੋ, ਚਿੱਠੀ ਵੀ ਹੈ।
ਇਹ ਮੇਰੇ ਰੋਕਣ ਆਏ ਆ, ਇਹ ਰੋਕਣ ਆਏ, ਮੈਂ ਕਿਹਾ ਮੈਨੂੰ ਕੋਰਟ, ਹਾਂਜੀ, ਹਾਂਜੀ, ਕੋਈ।
ਬੋਲੋ ਜੀ।
ਸਰ, ਅਸੀਂ ਕੰਮ ਬੰਦ ਕਰਾਤਾ ਹੈ।
ਲੈਂਟਰ ਕਿੱਦਾਂ ਪੈ ਗਿਆ? ਕਿਹਦੀ ਡਿਊਟੀ ਆ? ਫਿਰ ਕਾਰਵਾਈ ਕਿਆ ਕੀਤੀ ਉਸ ਤੋਂ ਬਾਅਦ?
ਸਰ, ਵੇਖੋ, ਅਸੀਂ ਤੇ ਕੰਮ ਸਰ, ਮੈਂ
ਉਸ ਤੋਂ ਤੁਹਾਡੀ ਪੋਸਟ ਕੀ ਆ? ਬੀਡੀਓ। ਚਾੜੋ ਇਹਨੂੰ ਪਟੇ ਤੇ। ਫਿਰ ਕਿੱਦਾਂ ਹੁਕਮਦੁਲੀ ਹੋ ਗਈ? ਕੇਲੀ ਤੇ ਫੁੱਲ ਵਾਲਾ ਝੋਲਾ ਟੰਗਿਆ ਹੋਣਾ ਇਹਨਾਂ ਨੇ। ਤੁਹਾਡੀ ਪੋਸਟ ਕੀ ਹੈ ਜੀ? ਇਹਨੂੰ ਵੀ ਕਰੋ ਸਸਪੈਂਡ ਨਾਲ ਹੀ। ਲਿਖੋ, ਅੱਛਾ ਲਿਖੋ ਇਹਨੂੰ, ਪੰਚਾਇਤ ਸਕੱਤਰ ਝੋਲਾ ਜਿਹੜਾ ਕੱਫਣ ਨੂੰ ਜੇਬ ਲਾ ਕੇ ਘੁੰਮਦਾ ਜੀ। ਬੀਡੀਓ ਨੂੰ ਵੀ ਨਾਲ ਹੀ। ਔਰ ਆਪਣੇ ਆਪ ਨੂੰ ਵੀ ਚਿੱਠੀ ਕਿੱਦਾਂ ਕੱਢੋਗੇ ਤੁਸੀਂ? ਜਦੋਂ ਤੁਹਾਨੂੰ ਚੰਡੀਗੜ੍ਹੋਂ ਫੋਨ ਆ ਗਿਆ, ਫਿਰ ਤੁਸੀਂ ਕਿੱਦਾਂ ਉਹ ਕੰਮ ਹੋ ਗਿਆ? ਉਸ ਤੋਂ ਬਾਅਦ ਕਾਰਵਾਈ ਕਿਉਂ ਨਹੀਂ ਕੀਤੀ ਸਰਪੰਚ ਤੇ?
ਸਰ, ਸਾਨੂੰ ਤਾਂ ਇਹੀ
ਸਰਪੰਚ ਤੇ ਕਾਰਵਾਈ ਕਿਉਂ ਨਹੀਂ ਕੀਤੀ?
ਸਰ, ਉਹ ਏਡੀਸੀ
ਝੋਲਾ ਕਿਹਨੇ ਕਿਹਨੇ ਟੰਗਿਆ ਸੀ ਉਸ ਕੇਸ ਦੇ ਵਿੱਚ? ਕਿਆ ਸਾਰੇ ਅਫਸਰਾਂ ਨੇ ਧੁਰ ਤੱਕ ਝੋਲਾ ਟੰਗਿਆ ਸੀ?
ਨਹੀਂ ਸਰ, ਸਾਨੂੰ ਇਮੀਡੀਏਟ
ਕਿਹਨਾਂ ਨੇ ਟੰਗਿਆ ਸੀ? ਮੈਨੂੰ ਦੱਸ ਦਿਓ, ਇੱਦਾਂ ਦੱਸ ਦਿਓ ਪਛਾਣ ਕੇ ਕਿਹਨੇ ਟੰਗਿਆ ਸੀ। ਜਾਂ ਏਡੀਸੀ ਨੇ ਝੋਲਾ ਟੰਗਿਆ ਸੀ? ਇਹ ਤਾਂ ਵਿੱਚੋਂ ਇਨਵੋਲਵ ਹੀ ਨਹੀਂ ਹੈਗਾ ਕਹੇਗਾ।
ਨਹੀਂ ਸਰ, ਮੈਂ ਮੈਂ ਸਰ, ਜੋ ਸਰ ਦਾ ਮੈਸੇਜ ਆਇਆ ਸੀਗਾ, ਮੈਂ ਇਮੀਡੀਏਟਲੀ ਫਾਰਵਰਡ ਕਰਕੇ।
ਇਹਨਾਂ ਤਾਂ ਗੱਲ ਵੀ ਹੋਈ ਨਹੀਂ ਮੇਰੀ। ਸਾਹਿਬ ਬਹਾਦਰ।
ਜੀ ਸਰ।
ਕਾਨੂੰਨ ਕੀ ਕਹਿੰਦਾ ਜੀ?
ਸਰ, ਕੰਪਲਾਈਂਸ ਹੋਣੀ ਚਾਹੀਦੀ ਹੈ ਜੋ ਮਾਨਯੋਗ ਕਮਿਸ਼ਨ ਦੇ ਆਰਡਰ ਨੇ ਸਰ।
ਕੰਪਲਾਈਂਸ ਹੁਣ ਜਦ ਸੁਣਵਾਈ ਚੱਲ ਰਹੀ ਕੰਪਲਾਈਂਸ, ਫਿਰ ਗੁੰਡਾਗਰਦੀ ਕਿੱਦਾਂ ਇੱਕ ਸਰਪੰਚ ਕਰ ਜਾਏ? ਸਰਪੰਚ ਦੀ ਐਡੀ ਔਕਾਤ।
ਸਰ, ਉਹ ਮੇਰੇ ਧਿਆਨ 'ਚ ਨਹੀਂ ਲਿਆਂਦਾ ਇਹਨਾਂ ਨੇ ਕਿ ਉਸ ਤੋਂ ਬਾਅਦ।
ਲਿਖੋ ਡਾਇਰੈਕਟਰ ਨੂੰ ਅੱਜੇ ਚਿੱਠੀ, ਇਹਨੂੰ ਕਰੋ ਸਸਪੈਂਡ।
ਸਰ, ਲਿਆਂਦਾ ਧਿਆਨ ਚ 21 ਤਰੀਕ ਨੂੰ ਆਖੋ ਸਰ, ਮੈਂ ਇਹਨਾਂ ਕੰਮ ਸ਼ੁਰੂ ਕੀਤਾ, ਮੈਂ ਇਹਨਾਂ ਕੋਲ ਗਿਆ ਜੀ ਏਡੀਸੀ ਸਾਹਿਬ ਕੋਲ, ਇਹਨਾਂ ਨੇ ਡਾਇਰੈਕਸ਼ਨ ਦਿੱਤੀਆਂ ਸਾਰਿਆਂ ਨੂੰ।
ਮੈਂ ਸਰ
ਤੁਸੀਂ ਕਿੱਦਾਂ ਕਹਿਣ ਦੇ?
ਇਹਦੀ ਸਸਪੈਂਸ਼ਨ ਸਰਪੰਚ ਦੀ 25 ਤਰੀਕ ਨੂੰ ਲੈ ਕੇ ਆ ਜਾਓ।
ਠੀਕ ਹੈ ਸਰ।
ਇਹਨਾਂ ਦੋਹਾਂ ਦੀ, ਬੀਡੀਪੀਓ ਦੀ ਵੀ ਔਰ ਉਹਦੀ ਸੈਕਟਰੀ ਦੀ ਪਹਿਲੇ ਨੰਬਰ ਤੇ, ਇੱਕ ਨੰਬਰ ਤੇ ਉਹਦਾ ਲਿਖੋ। ਕਰੋ ਸਸਪੈਂਡ ਇਹਨਾਂ ਨੂੰ ਅੱਜ ਹੀ। ਤੇ ਚੰਡੀਗੜ੍ਹ ਹੈੱਡਕੁਆਟਰ ਬਣਾਓ ਇਹਨਾਂ ਦਾ ਔਰ ਇਹਨਾਂ ਦੇ ਖਿਲਾਫ ਵਿਭਾਗੀ ਇਨਕੁਆਇਰੀ, ਕਮਿਸ਼ਨ ਦੇ ਆਰਡਰਾਂ ਨੂੰ ਨਾ ਫੋਲੋ ਕਰਨਾ ਔਰ ਜਿਹੜੀਆਂ ਸਿਵਲ ਸਰਵਿਸ ਰੂਲ ਨੇ ਉਹ ਵੀ ਵਿੱਚ ਚੱਕੋ ਇਹਨਾਂ ਦੇ। ਅਗਰ 25 ਨੂੰ ਨਹੀਂ ਕਾਰਵਾਈ 25 ਤੱਕ ਕਰਕੇ ਲਾਉਂਦੇ, ਫਿਰ ਮੈਂ ਤੁਹਾਡੇ ਖਿਲਾਫ ਕਰਦਾ। ਇਨਕੁਆਇਰੀਆਂ ਤਾਂ ਫਿਰ ਬਾਣ ਤਾਂ ਪਾ ਹੀ ਸਕਦਾ ਨਾ 84 ਦੇ ਗੇੜ 'ਚ। ਦੱਸੋ ਸਰ, ਇਹ 84 ਦੇ ਗੇੜ ਤਾਂ ਮੈਂ ਪਾ ਹੀ ਸਕਦਾ ਆ। ਕੀ ਕਹਿੰਦੇ?
ਸਰ, ਸਾਨੂੰ ਇਹੀ ਦੱਸਿਆ ਗਿਆ ਕਿ ਗਲਤ ਦੱਸਿਆ ਗਿਆ ਸਰ।
ਸਾਹਿਬ ਬਹਾਦਰ, ਕਾਗਜ਼ ਬੋਲਣ ਡਏ ਆ।
ਇਹਨਾਂ ਦੇ ਖਿਲਾਫ ਸਰ ਕਾਰਵਾਈ ਲਈ ਅਸੀਂ ਲਿਖ ਦਿੰਦੇ ਸਰ।
ਹਾਲਾਂਕਿ ਮੈਂ ਦੋਹਾਂ ਧਿਰਾਂ ਦਾ ਰਾਜੀਨਾਮਾ ਕਰਾਉਣ ਦੇ ਰੌ 'ਚ ਸੀਗਾ, ਠੀਕ ਹੈ, ਲੇਕਿਨ ਸਰਪੰਚ ਉੱਥੇ ਵੀ ਗੁੰਡਾਗਰਦੀ ਕਰਕੇ ਆਏ ਮੇਰੇ ਕੋਲ ਦਫ਼ਤਰ ਵੀ। ਜਦ ਕਿ ਮੈਂ ਬੜੇ ਪਿਆਰ ਨਾਲ ਦੋਹਾਂ ਧਿਰਾਂ ਨੂੰ ਸੁਣ ਕੇ ਮੈਂ ਚਾਹੁੰਦਾ ਸੀ ਕਿਸੇ ਇਹਨਾਂ ਦੀ ਟੇਬਲ ਟਾਕ ਕਰਾ ਕੇ ਮੈਂ ਮਾਮਲਾ ਕਿਤੇ ਨੇੜੇ ਹੱਲ ਕਰਾ ਦਾਂ। ਸ਼ੁਰੂ ਕੀਤੀ ਹੈ ਤੇ ਖਤਮ ਅਸੀਂ ਕਰਾਂਗੇ। ਜੇ ਸਰਪੰਚ ਨੇ ਸ਼ੁਰੂ ਕੀਤੀ ਹੈ ਤਾਂ ਗੜੀ ਖਤਮ ਕਰੂਗਾ ਜੀ। 25, 24 ਤਰੀਕ ਨੂੰ, 25 ਨੂੰ, ਸੌਰੀ, 25 ਨੂੰ ਆਓ। ਏਡੀ ਸਾਹਿਬ ਖੁਦ ਹਾਜ਼ਰ ਹੋਣਗੇ ਇਸ ਮਿਸੇ ਦੀ ਰਿਪੋਰਟ ਲੈ ਕੇ। ਇਹਨਾਂ ਸਾਰਿਆਂ ਦੀ ਸਸਪੈਂਸ਼ਨ ਔਰ ਉੱਥੇ ਦੇ
ਇਸ ਮਾਮਲੇ 'ਚ ਅਕਾਲ ਤਖਤ ਸਾਹਿਬ ਵੀ ਸ਼ਿਕਾਇਤ ਗਈ ਹੈ।
ਅਕਾਲ ਤਖਤ ਸਾਹਿਬ ਸ਼ਿਕਾਇਤ ਗਈ? ਕਿਆ ਜੀ?
ਕਿਉਂਕਿ ਇੱਥੇ ਨਾ ਗ੍ਰੰਥੀ ਸਿੰਘ ਰਹਿੰਦੇ ਆ।
ਹਾਂ।
ਤੇ ਗ੍ਰੰਥੀ ਸਿੰਘ ਉਹਨਾਂ ਨੇ ਉਹ ਜਥੇਦਾਰ ਸਾਹਿਬ
ਉਹ ਕਿੱਥੇ ਗ੍ਰੰਥੀ ਸਿੰਘ ਬੁਲਾਏ ਨੇ?
ਸਰ, ਉਹ ਮਦਰ ਦੀ ਡੈਥ ਹੋ ਗਈ ਹੈ ਜੀ ਉਹਨਾਂ ਦੀ, ਤਾਂ ਨਹੀਂ ਆਏ ਜੀ।
ਕੋਰਟ 'ਚ ਸਟੇ ਨਹੀਂ ਹੋਇਆ।
ਸਾਹਿਬ ਜਾਣ ਵਾਸਤੇ ਗੜੀ ਖੁਲਵਾਈ ਜਾਵੇ ਸਿੰਘ ਸਾਹਿਬ, ਬੱਚੇ ਰੋ ਰਹੇ ਉੱਥੇ।
ਹੈ, ਸਟੇ ਬੋਲੋ ਪਲੀਜ਼।
ਕੋਰਟ 'ਚ ਸਟੇ ਨਹੀਂ ਹੋਇਆ ਸਾਰੇ ਇਹਦੇ ਜਿਹੜੇ ਮੈਟਰ ਕੱਲ੍ਹ ਹੁਣ ਕੋਰਟ ਦੀ ਸੂਰਤ ਮੱਲੇ ਵਾਲੇ।
ਕਮਿਸ਼ਨ ਕੋਰਟ ਨਹੀਂ ਗਿਣਦੇ? ਕਾਲਾ ਕੋਟ ਪਾਇਆ, are you lawyer? Commission court ਨਹੀਂ ਹੈ?
ਮੈਂ ਥੱਲੇ ਦੀ ਕੋਰਟ ਦੀ ਗੱਲ ਕਰਨ ਡਿਆ ਜਨਾਬ।
ਕੀ ਹੋਇਆ?
ਮੈਂ ਜਿਹੜੀ ਲੋਅਰ ਕੋਰਟ 'ਚ ਜਿੱਥੇ ਇਹਨਾਂ ਨੇ ਸਟੇ ਮੰਗਿਆ, ਉੱਥੇ ਸਟੇ ਨਹੀਂ ਹੋਇਆ। ਮੈਂ ਉਹ ਜਨਾਬ ਨੂੰ ਦੱਸਣ ਡਿਆ।
ਤੁਸੀਂ ਕਿਹਨੂੰ ਰਿਪਰੈਜ਼ੈਂਟ?
ਮੈਂ ਸਰਪੰਚ ਸਾਹਿਬ ਨੂੰ ਤੇ ਪੰਚਾਇਤ ਨੂੰ।
ਕਮਿਸ਼ਨ ਨੇ ਸਟੇ ਕੀਤਾ 24 ਤਰੀਕ ਨੂੰ।
ਉਹਦਾ ਹੁਣ ਮੈਨੂੰ
ਪੜ੍ਹਾਓ ਕਾਗਜ਼।
ਨਹੀਂ, 7/1 ਨੂੰ ਕੀਤਾ ਜੀ।
ਕੋਈ SC ST act ਦੀ ਧਾਰਾ ਨੰਬਰ 4, ਮੇਰੀ ਰਿਕੁਐਸਟ ਹੈ ਤੁਹਾਡੇ ਸਾਰੇ ਅਫਸਰ ਸਾਹਿਬਾਨ ਅੱਗੇ, ਉਹ ਕਿਰਪਾ ਕਰਕੇ ਪੜ੍ਹ ਲਿਆ ਜਾਵੇ।
96
ਉਹ ਤੁਹਾਡੇ ਲਈ ਹੈ, ਸਾਰੇ ਅਫਸਰ ਸਾਹਿਬਾਨ ਲਈ, SC ST act ਦੀ ਧਾਰਾ 4, ਕਿ ਅਗਰ ਕੋਈ ਡਿਊਟੀ ਕਰਨ ਦੇ ਵਿੱਚ ਕੁਤਾਹੀ ਵਰਤਦਾ ਆ ਇਸ ਮਾਮਲੇ ਦੇ ਵਿੱਚ, ਤਾਂ ਉੱਤੇ ਕਾਰਵਾਈ ਹੋਏਗੀ।
ਔਰ ਜਿਹੜਾ ਇਹ ਗਲੀ ਰੋਕਣੀ, ਰਸਤਾ ਬੰਦ ਕਰਨਾ, ਧਾਰਾ 3(1) ਕਮਿਸ਼ਨ ਦਾ, ਉਹਦੀਆਂ ਮੋਹਰੇ ਗਾਹਾਂ ਉਹ ਕੱਢ ਲੈਣੀ ਆ, ਉਹਦੀ ਲਾਉਣੀ ਵਿੱਚ।
ਸਰ, ਇੱਕ ਬੇਨਤੀ ਹੈ, ਵੇਖੋ ਸਰ, ਪੰਚਾਇਤ ਨੇ ਨਿਸ਼ਾਨਦੇਹੀ ਰੈਵਨਿਊ ਡਿਪਾਰਟਮੈਂਟ ਨੇ ਕੀਤੀ ਆ। ਸਰ, ਪੰਚਾਇਤ ਦਾ ਰਕਬਾ ਹੈ ਨਾ, ਫਿਰ ਪੰਚਾਇਤ ਦੇ ਰਕਬੇ 'ਚ ਸਰ ਇਹ ਕਰ ਸਕਦੇ ਆ ਜੀ ਇਹ?
ਗਲੀ ਉੱਥੇ ਹੈ ਹੀ ਨਹੀਂ ਜਨਾਬ।
ਗਲੀਆਂ ਸਾਰੀਆਂ ਪੰਚਾਇਤ ਦੀਆਂ ਹੁੰਦੀਆਂ।
ਨਹੀਂ ਸਰ, ਜਿਹੜਾ ਉਹ ਬਕਾਇਦਾ ਵੇਖੋ ਸਰ, ਨਕਸ਼ੇ 'ਚ ਸਭ ਕੁਝ ਹੈ।
ਜਦੋਂ ਕਮਿਸ਼ਨ ਕੋਲ ਸੁਣਵਾਈ ਦੇ ਅਧੀਨ ਹੈ, ਸਟੇ ਕਰਤਾ, ਫਿਰ ਕਿਆ ਹੋਣਾ ਚਾਹੀਦਾ? ਸੁਣਵਾਈਆਂ 'ਚ ਇਹ ਗੱਲ ਸੁਣਵਾਈਆਂ 'ਚ ਡਿਸੀਜਨ ਹੋਣਾ ਚਾਹੀਦਾ ਸੀ ਨਾ।
ਨਹੀਂ ਤੇ ਸਰ, ਮੈਂ ਤੇ ਵੇਖੋ ਆਪਣੀ ਕਾਰਵਾਈ ਕੀਤੀ ਹੈ ਸਰ। ਵੇਖੋ, ਕੋਰਟ ਦਾ ਵੀ ਕੇਸ, ਮੈਂ ਸਰ ਨਾਲ ਪ੍ਰੋਪਰ ਨਾਲ ਕਾਰਵਾਈ ਕਰਦੀ ਰਹੀ ਜੀ ਸਰ।
ਬੀਡੀਪੀਓ ਸਾਹਿਬ, ਮੇਰੀ ਰਿਕੁਐਸਟ ਹੈ, ਜਦੋਂ ਕਮਿਸ਼ਨ ਨੇ ਸਟੇ ਕਰਤਾ, ਕਿਆ ਉਹਨੂੰ ਸੁਣਵਾਈਆਂ ਹੋਣ ਦੇਣੀਆਂ ਚਾਹੀਦੀਆਂ ਸੀ ਕਿ ਉੱਥੇ ਗੁੰਡਾਗਰਦੀ ਕਰਨੀ ਚਾਹੀਦੀ ਸੀ?
ਨਹੀਂ ਸਰ, ਅਸੀਂ ਤੇ ਨਾਲ ਨਾਲ ਵੇਖੋ ਨਾਲ ਨਾਲ ਇੰਟੀਮੇਸ਼ਨ ਕਰ।
ਫਿਰ ਇੱਕ ਗੱਲ, ਦੂਜੀ ਗੱਲ, ਜਦੋਂ ਇੱਥੇ ਇਹ ਕੰਸਟਰਕਸ਼ਨ ਹੋ ਰਹੀ ਹੈ ਸਟੇ ਆਰਡਰ ਦੇ ਬਾਵਜੂਦ, ਮੈਂ ਮਾਨਯੋਗ ਏਡੀਸੀ ਸਾਹਿਬ ਨੂੰ ਫੋਨ ਕਰਕੇ ਰਿਕੁਐਸਟ ਕੀਤੀ ਹੈ। ਦੋ ਪਰਸਨ ਨਾਲ ਹੋਈ ਮੇਰੀ ਗੱਲ, ਦੂਜਾ ਮੈਨੂੰ ਯਾਦ ਨਹੀਂ ਆ ਰਿਹਾ ਕਿਹਨਾਂ ਹੋਈ।
ਜੀ ਸਰ।
ਮੇਰੀ ਜਦੋਂ ਫੋਨ ਤੇ ਗੱਲ ਹੋਈ ਆ ਵੀ ਰੁਕਵਾਓ, ਇਹਦਾ ਮਤਲਬ ਇਹ ਰੁਕਵਾ ਨਹੀਂ ਸਕੇ, ਇਹਦਾ ਮਤਲਬ ਕਿਤੇ ਤਾਂ ਮਿਲੀ ਭੁਗਤ ਚੱਲ ਰਹੀ ਆ ਨਾ।
ਸਰ, ਮੈਂ ਇਮੀਡੀਏਟਲੀ ਇਹਨਾਂ ਨਾਲ ਫੋਨ ਤੇ ਗੱਲ ਕੀਤੀ ਸੀਗੀ।
ਸਰ, ਮੈਂ ਵੇਖੋ ਆਪ ਵੀ ਫੋਨ ਕਰਿਆ ਤੇ ਮੈਂ ਸਰ ਹੁਣ ਕੋਈ ਰਾਤ ਜਾਂ ਦਿਨ ਦਾ ਮੈਨੂੰ ਤੇ ਮੈਂ ਸਰ ਵੇਖੋ ਜਿੰਨੀ ਮੇਰੀ ਡਿਊਟੀ ਉਹ ਤੇ ਮੈਂ ਪੂਰੀ ਪ੍ਰੋਪਰ।
ਨਹੀਂ ਕਰੋ ਜੀ ਇਹਨਾਂ ਨੂੰ, ਜਦੋਂ ਤੁਸੀਂ ਗੱਲ ਕੀਤੀ ਆ ਫਿਰ ਕਿਉਂ ਨਹੀਂ ਇਹਨਾਂ ਨੇ? ਪਬਲਿਕ ਸਰਵੈਂਟ 24 ਘੰਟੇ ਦਾ EMPLOYEE ਦਾ।
ਨਹੀਂ ਸਰ, ਮੈਂ ਤੇ ਕੀਤੀ ਹੈ ਜੀ ਆਪਣੀ ਡਿਊਟੀ। ਸਰ ਵੇਖੋ, ਇਹ ਪੰਚਾਇਤ ਦੇ ਰਕਬੇ 'ਚ ਸਾਰੇ ਸਰ ਸਾਨੂੰ ਵੀ ਸੁਣਿਆ ਜਾਵੇ।
ਸਰ, ਬੇਨਤੀ ਇਹ ਹੈ, ਉੱਥੇ ਗਲੀ ਹੈ ਹੀ ਨਹੀਂ ਸੀ। ਡੀਸੀ ਸਾਹਿਬ, ਬੇਨਤੀ ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ, ਜਦੋਂ ਵੀ ਆਪਾਂ ਕੋਈ ਗਲੀ ਬਣਾਉਂਦੇ ਆ ਜੀ, ਉਦੋਂ ਇੱਕ ਮਤਾ ਪਾਉਂਦੇ ਆ, ਮਤਾ ਪਾ ਕੇ ਪੰਚਾਇਤੀ ਰਾਜ ਚੋਂ ਜਿਹੜੀ ਪੰਚਾਇਤੀ ਰਾਜ ਚੋਂ ਜਿਹੜਾ ਵਾ ਗਟਕਾ ਪਾ ਕੇ ਉਹਦੀ ਪਾਸ ਪ੍ਰਵਾਨਗੀ ਦੇ ਕੇ ਫਲਾਣੇ ਫਲਾਣੇ ਤੋਂ।
ਅਗਲਾ ਤੁਸੀਂ 25 ਨੂੰ ਜੀ ਬੁਲਾ ਕੇ, ਠੀਕ ਹੈ, ਉਹਦਾ ਕਰਕੇ ਫਿਰ ਲਿਆਉਣਾ ਮੇਰੇ ਕੋਲ ਇਹ ਸੁਣਵਾਈਆਂ। ਹਾਂ, ਇਹਨੂੰ ਮੈਂ ਪੰਜਾਬੀ 'ਚ ਕਿਹਾ ਸੀ ਵੀ ਕਾਕਾ, ਜੇ ਦੋਸ਼ੀ ਪਾਇਆ ਗਿਆ ਨਾ ਮੇਰੇ ਕੋਲ ਤਾਂ ਮੈਂ ਕਾਰਵਾਈ ਕਰੂੰਗਾ ਤੇਰੇ ਤੇ ਵੀ। ਇਹ ਬੈਠਾ ਹੈ ਹੋਰ ਇਹਦੀ ਹਾਜ਼ਰੀ 'ਚ ਗਿਆ, ਲੇਕਿਨ ਇਹ ਕਾਹਲਾ ਇੰਨਾ ਸੀ, ਇਹ 'ਚ ਗੁੰਡਾਗਰਦੀ ਦਾ ਜਰਾਸੀਮ ਇੰਨਾ ਸੀ, ਦਾਦਾਗਿਰੀ ਜਾਤੀਵਾਦ ਦੀ ਇੰਨੀ ਸੀ, ਇਹ ਮੈਨੂੰ ਧਮਕੀਆਂ ਮਾਰਨ ਡਿਆ ਸੀ।
ਹਾਂਜੀ, ਮੈਂ ਸਹਿਮਤ ਹਾਂ, ਮੈਂ ਸਹਿਮਤ ਜਨਾਬ ਜੀ। ਜਾਤੀਵਾਦ ਇਹਦੇ ਚ ਤੇ ਮਸਲਾ ਹੀ ਨਹੀਂ ਹੈਗਾ, ਪੰਚਾਇਤ ਦਾ ਮਸਲਾ ਵਾ ਜੀ।
ਪ੍ਰਧਾਨ ਜੀ, ਬਸ ਇਹੀ ਆ, ਮਾਨਸਿਕਤਾ ਬਹੁਤ ਪਾਸਿਓਂ ਨਿਕਲ ਰਹੀ ਆ।
ਮੈਂ ਆਪਣੇ ਘਰ ਦੀ ਚੀਜ਼ ਥੋੜ੍ਹਾ ਬਣਾਉਣੀ ਆ ਪ੍ਰਾਪਰਟੀ, ਮੈਂ ਤੇ ਉੱਥੇ ਪਿੰਡ ਦੀ ਪ੍ਰਾਪਰਟੀ ਬਣਾ ਰਿਹਾ।
ਇਹ ਪੰਚਾਇਤ ਸਕੱਤਰ ਇਹ ਗੁੰਮਰਾਹ ਕਰ ਰਹੇ ਆ ਅਫਸਰਾਂ ਨੂੰ ਸਾਰਿਆਂ ਨੂੰ।
ਜਨਾਬ, ਇੰਨਾ ਧੱਕਾ ਥੋੜਾ ਚਾਹੀਦਾ।
ਬਸ ਓਕੇ।
ਮੈਂ ਕਸੂਰਵਾਰ ਫੇਰ ਆ ਜੇ ਮੈਂ ਗਲੀ ਪੁੱਟੀ ਆ।
ਖਤਮ ਹੋ ਗਈ ਹੈ, ਮਾਰੋ ਇਹਨੇ।
ਜੇ ਸਰਕਾਰੀ ਰਿਕਾਰਡ 'ਚ ਗਲੀ ਹੈਗੀ ਆ ਤੇ ਮੈਂ ਕਸੂਰਵਾਰ ਆ।
ਦਵਿੰਦਰ ਜੀ, ਚਲਾਓ ਉਸ ਤੇ।
ਹਾਂਜੀ, ਇਦਾਂ ਥੋੜਾ ਹੀ ਇੰਨਾ ਧੱਕਾ ਥੋੜਾ ਜਨਾਬ। ਮੈਂ ਤੇ ਕਸੂਰਵਾਰ ਫੇਰ ਆ ਜੇ ਮੈਂ ਸਰਕਾਰੀ ਗਲੀ ਪੁੱਟ ਕੇ ਤੇ ਇਹਨਾਂ ਉੱਥੇ ਰਸਤਾ ਰੋਕਤਾ।
ਮੇਰੇ ਦਫ਼ਤਰ ਉਹ ਗੱਲ ਤੇ ਕਰ ਲੈਂਦੇ ਜੀ।
ਯਾਰ,
ਕਦੋਂ?
ਸਾਰੇ ਨਾਲ ਲਾਓ ਲਾਈਨ ਚ। ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਮੈਂ ਕੋਟਲੀ ਸੂਰਤ ਮੱਲੀ ਦਾ ਸਰਪੰਚ ਹਾਂ ਜੀ। ਠੀਕ ਹੈ ਜੀ। ਇਹ ਮਸਲਾ ਸਾਡਾ ਇਦਾਂ ਸੀ ਵੀ ਇੱਕ ਅਸੀਂ ਮਾਰਕੀਟ ਬਣਾ ਰਹੇ ਸੀ, ਠੀਕ ਹੈ ਜੀ, ਪੰਚਾਇਤੀ ਜਗ੍ਹਾ ਦੇ ਵਿੱਚ, ਆਬਾਦੀ ਦੇ ਵਿੱਚ, ਠੀਕ ਹੈ ਜੀ। ਉੱਥੋਂ ਕੁਝ ਬੰਦੇ ਨੇ ਇਤਰਾਜ਼ ਕੀਤਾ ਵੀ ਜਿਹੜਾ ਵਾ ਮੇਰਾ ਘਰ ਦਾ ਰਸਤਾ ਰੋਕਿਆ ਜਾ ਰਿਹਾ। ਠੀਕ ਹੈ ਜੀ। ਚਲੋ, ਸਾਨੂੰ ਐਸਸੀ ਕਮਿਸ਼ਨ ਚੰਡੀਗੜ੍ਹ ਸੱਦਿਆ ਗਿਆ ਜੀ। ਐਸਸੀ ਐਕਟ ਤਾਂ ਲੱਗੇਗਾ ਨਹੀਂ ਜੇ ਮੈਂ ਗਲਤ ਕੀਤਾ ਹੋਊਗਾ। ਜੇ ਮੈਂ ਸਰਕਾਰੀ ਗਲੀ ਪੁੱਟੀ ਹੋਏਗੀ, ਠੀਕ ਹੈ ਜੀ, ਉਹਦੇ ਚ ਕਿਤੇ ਸਰਕਾਰੀ ਰਿਕਾਰਡ ਹੋਊਗਾ ਤੇ ਫੇਰ ਹੀ ਮੈਂ ਕਸੂਰਵਾਰ ਹਾਂ ਜੀ, ਉੱਦਾਂ ਮੈਂ ਕਸੂਰਵਾਰ ਕਾਹਦਾ ਵਾਂ? ਇੱਕ ਬੰਨੇ ਮੈਟਰ ਜਿਹੜਾ ਸੀ ਸੈਸ਼ਨ ਸਿਵਲ ਕੋਰਟ ਦੇ ਵਿੱਚ ਚੱਲਦਾ ਪਿਆ ਸੀ। ਮੈਨੂੰ ਸਿਵਲ ਕੋਰਟ ਦਾ ਕੋਈ ਸਟੇ ਨਹੀਂ ਹੋਇਆ। ਮੈਂ ਆਪਣਾ ਨਿਯਮਾਂ ਮੁਤਾਬਿਕ ਜਿਹੜੀ ਆ ਕਾਰਵਾਈ ਕਰਦਾ ਰਿਹਾ, ਆਪਣੀ ਕੰਟੈਕਸ਼ਨ ਜਿਹੜੀ ਆ ਬਣਾਉਂਦਾ ਰਿਹਾ, ਦੁਕਾਨਾਂ ਬਣਾਉਂਦਾ ਰਿਹਾ। ਇਹਦੇ
ਗੜੀ ਸਾਹਿਬ ਦੇ ਅੱਜ ਜੋ ਇੱਥੇ ਆਦੇਸ਼ ਹੋਏ ਨੇ, ਜੋ ਉਹਨਾਂ ਦੀ ਇੱਥੇ ਅਦਾਲਤ ਲੱਗੀ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਇਹਨਾਂ ਦੇ ਹੁਕਮਾਂ ਨੂੰ ਮੰਨਦੇ ਹੋ, ਅਦਾਲਤ ਦੇ ਹੁਕਮਾਂ ਨੂੰ?
ਹਾਂਜੀ। ਹਾਂਜੀ, ਮੰਨਦੇ ਆ ਜੀ। ਅਸੀਂ ਮੰਨ ਕੇ ਦੋ ਤਿੰਨ ਤਰੀਕਾਂ ਚੰਡੀਗੜ੍ਹ ਗਏ ਆ ਜੀ। ਇਹਨਾਂ ਦੀਆਂ ਉੱਥੇ ਤਰੀਕਾਂ ਪੈਂਦੀਆਂ ਰਹੀਆਂ, ਉੱਥੇ ਜਾਂਦੇ ਰਹੇ ਹਾਂ। ਅਸੀਂ ਇਹਨਾਂ ਦੀ ਹਾਜ਼ਰੀ ਭਰਦੇ ਰਹੇ ਹਾਂ, ਪਰ ਇਹਨਾਂ ਨੇ ਉਹ ਇਨਸਾਫ ਕੀਤਾ ਹੀ ਨਹੀਂ ਨਾ। ਇਹਨਾਂ ਨੇ ਇਨਸਾਫ ਕੀਤਾ ਨਹੀਂ, ਉਸ ਇਨਸਾਨ ਨੂੰ ਗਲਤ ਕਿਹਾ।